ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਇਲਾਕੇ ਦੀ ਬੇਸਹਾਰਾ ਲੋਕਾਂ ਨੂੰ ਸੰਭਾਲਣ ਵਾਲੀ ਸੰਸਥਾ ਦੀ, ਤਾਂ ਪ੍ਰਭ ਆਸਰਾ ਸੰਸਥਾ ਦੇ ਵਿੱਚ ਕਾਫੀ ਪੰਗਾ ਪਿਆ ਹੋਇਆ ਸੀ, ਕਿਉਂਕਿ ਉੱਥੇ ਜੋ ਬੇਸਹਾਰਾ ਲੋਕ ਰਹਿ ਰਹੇ ਸਨ ਉਹਨਾਂ ਨੂੰ ਬਿਜਲੀ ਦੀ ਕਾਫੀ ਔਕੜ ਆ ਰਹੀ ਸੀ, ਕਿਉਂਕਿ ਬਿਜਲੀ ਵਿਭਾਗ ਵੱਲੋਂ ਉਹਨਾਂ ਦਾ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ ਗਿਆ ਸੀ ਅਤੇ ਅੱਜ ਇਹ ਕਨੈਕਸ਼ਨ ਫੇਰ ਤੋਂ ਜੋੜ ਦਿੱਤਾ ਗਿਆ ਹੈ। ਪ੍ਰਭ ਆਸਰਾ ਸੰਸਥਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕੱਲ੍ਹ ਸਵੇਰੇ ਵਿਧਾਨ ਸਭਾ ਸੈਸ਼ਨ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਕਾਫੀ ਸੰਗਠਨ ਵੀ ਇਕੱਠੇ ਹੋ ਚੁੱਕੇ ਸੀ ਅਤੇ ਅੱਜ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਫੇਰ ਤੋਂ ਕਨੈਕਸ਼ਨ ਜੋੜ ਦਿੱਤਾ ਗਿਆ ਹੈ ਅਤੇ ਪ੍ਰਭ ਆਸਰਾ ਸੰਸਥਾ ਦੀ ਬਿਜਲੀ ਮੁੜ ਤੋਂ ਬਹਾਲ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਕੀ ਕਹਿਣਾ ਹੈ ਕਿਸਾਨ ਆਗੂਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਆਸਰਾ ਨਿਆਸਰਿਆਂ ਦਾ ਘਰ, ਜਿਸ ਦਾ ਕਿ ਬਾਰ-ਬਾਰ ਬਿਜਲੀ ਕਨੈਕਸ਼ਨ ਕੱਟਿਆ ਜਾਂਦਾ ਰਿਹਾ, ਕਿਉਂਕਿ ਜੋ ਆਮ ਹਾਲਾਤਾਂ ਦੇ ਵਿੱਚ ਨਾਗਰਿਕ ਨੇ ਉਹਨਾਂ ਦੀਆਂ ਜੋ ਬਣਦੇ ਹੱਕ ਸਹੂਲਤਾਂ ਉਹਨਾਂ ਨੂੰ ਪ੍ਰਦਾਨ ਨਹੀਂ ਹੋ ਰਹੀਆਂ, ਜਿਸ ਨੂੰ ਲੈ ਕੇ ਪਿਛਲੇ ਦਿਨੀ ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵੱਲੋਂ ਆਖਰ ਉਹਨਾਂ ਦੀਆਂ ਸਹੂਲਤਾਂ ਲਈ, ਉਹਨਾਂ ਦੇ ਹੱਕਾਂ ਲਈ ਮੰਗਾਂ ਨੂੰ ਮੁੱਖ ਰੱਖਦੇ ਹੋਏ 3 ਸਤੰਬਰ ਨੂੰ ਵਿਧਾਨ ਸਭਾ ਦਾ ਘਿਰਾਓ ਕਰਨ ਦੇ ਲਈ ਜੋ ਪ੍ਰੋਗਰਾਮ ਨਿਯਤ ਕੀਤਾ ਗਿਆ ਸੀ, ਉਸ ਤੇ ਚੱਲਦਿਆਂ ਤੁਹਾਡੇ ਦਬਾਅ ਦੇ ਸਦਕਾ ਸਰਕਾਰ ਵੱਲੋਂ ਖੁਦ ਬੁਲਾ ਕੇ ਗੱਲਬਾਤ ਕਰਦਿਆਂ ਕਨੈਕਸ਼ਨ ਬਹਾਲ ਕੀਤਾ ਗਿਆ ਹੈ। ਸੋ ਪਾਲਿਸੀ ਬਣਾਉਣ ਦਾ ਜੋ ਭਰੋਸਾ ਦਿੱਤਾ ਗਿਆ ਹੈ, ਅਗਰ ਉਹ ਵਾਅਦਾ ਹੁਣ ਸਰਕਾਰ ਪੂਰਾ ਕਰਦੀ ਹੈ, ਨਹੀਂ ਕਰਦੀ, ਉਹ ਤੁਹਾਡੇ ਨਾਲ ਸਮੇਂ-ਸਮੇਂ ਤੇ ਵਿਚਾਰ ਹੁੰਦੀ ਰਹੇਗੀ। ਹਰ ਸੂਚਨਾ ਤੁਹਾਨੂੰ ਦਿੱਤੀ ਜਾਵੇਗੀ। ਉਸ ਦੇ ਵਿੱਚ ਦੁਬਾਰਾ ਸੰਘਰਸ਼ ਦੀ ਲੋੜ ਪੈਂਦੀ ਹੈ ਜਾਂ ਸਰਕਾਰ ਉਹਨਾਂ ਮਾਨਸਿਕ ਪਰੇਸ਼ਾਨੀਆਂ ਦੇ ਵਿੱਚ ਰੁਲ ਰਹੇ ਨਾਗਰਿਕਾਂ ਦੇ ਜਿਹੜੇ ਹੱਕ ਨੇ ਉਹ ਪ੍ਰਦਾਨ ਕਰ ਦਿੰਦੀ ਹੈ। ਸੋ ਉਸ ਦੇ ਲਈ ਤੁਹਾਡੇ ਸਾਰਿਆਂ ਦੇ ਨਾਲ ਅਸੀਂ ਸੰਪਰਕ ਵਿੱਚ ਰਹਾਂਗੇ। ਸੋ ਹੁਣ ਜਿਹੜਾ ਕਨੈਕਸ਼ਨ ਹੈ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਬਹਾਲ ਹੋਇਆ ਹੈ। ਇਸ ਦੇ ਸਦਕਾ ਜਿੱਥੇ ਇਹ ਸੂਚਨਾ ਦਿੱਤੀ ਜਾਂਦੀ, ਜੋ ਆਪਣਾ ਕੱਲ੍ਹ ਦਾ ਵਿਧਾਨ ਸਭਾ ਜਾਣ ਦਾ ਪ੍ਰੋਗਰਾਮ ਸੀ ਉਹ ਮੁਲਤਵੀ ਕੀਤਾ ਜਾਂਦਾ ਹੈ। ਹਾਲ ਦੀ ਘੜੀ ਸਾਰੀਆਂ ਜਥੇਬੰਦੀਆਂ ਦਾ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਦਕਾ ਇਹ ਕਨੈਕਸ਼ਨ ਜੁੜਨ ਦੇ ਨਾਲ ਉਹਨਾਂ ਲਵਾਰਸਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਮਰੀਜ਼ਾਂ ਨੂੰ ਉਹ ਸੁੱਖ ਗਰਮੀ ਦੇ ਵਿੱਚ ਜੋ ਲਾਈਟ ਦੇ ਨਾਲ ਪ੍ਰਦਾਨ ਹੋਇਆ ਹੋਵੇਗਾ। ਉਹ ਤੁਹਾਡੇ ਸਾਰਿਆਂ ਦਾ ਇਸ ਉਪਕਾਰ ਦੇ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।